ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪਾਠ ਨੰਬਰ 4, ਨਾਗਰਿਕ ਅਤੇ ਨਾਗਰਿਕਤਾ, ਸਿਟੀਜ਼ਨ ਐਂਡ ਸਿਟੀਜ਼ਨਸ਼ਿਪ, ਅਭਿਆਸ ਐਕਸਰਸਾਈਜ਼, ਜਮਾਤ 11ਵੀਂ ਪਲੱਸ 1, ਰਾਜਨੀਤੀ ਦਾ ਇਹ ਚੌਥਾ ਲੈਸਨ ਹੈ ਆਪਣਾ, ਜੋ ਆਪਾਂ ਨੂੰ ਪੁਸਤਕਾਂ ਜਿਹੜੀਆਂ ਆਪਾਂ ਨੂੰ ਬੋਰਡ ਵੱਲੋਂ ਆਈਆਂ ਹਨ। ਤੇ ਸ਼ੁਰੂ ਕਰਦੇ ਹਾਂਗੇ। ਇਹਨਾਂ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਸ਼ਬਦਾਂ ਵਿੱਚ ਦਿਓ। ਪਹਿਲਾ ਪ੍ਰਸ਼ਨ, ਭਾਰਤੀ ਸੰਸਦ ਦੀ ਇਮਾਰਤ ਦਾ ਪਹਿਲਾਂ ਬਣਿਆ ਹਿੱਸਾ ਕਿਸ ਰੇਖਾ ਗਣਿਤਕ ਆਕਾਰ ਦਾ ਸੀ ਤੇ ਨਵਾਂ ਹਿੱਸਾ ਕਿਸ ਆਕਾਰ ਦਾ ਹੈ? ਪਹਿਲਾਂ ਵਾਲਾ ਤਿਕੋਣਾ ਰਾਜੀ, ਪਹਿਲਾਂ ਵਾਲਾ ਗੋਲ, ਹੁਣ ਜਿਹੜਾ ਬਣਿਆ ਉਹ ਤਿਕੋਣ ਆਕਾਰ ਦਾ। ਕਿਸੇ ਦੇਸ਼ ਵਿੱਚ ਜੰਮੇ ਪਲੇ ਵਿਅਕਤੀ ਉੱਥੋਂ ਦੇ ਨਾਗਰਿਕ ਹੁੰਦੇ ਹਨ, ਤਾਂ ਬਾਹਰੋਂ ਘੁੰਮਣ ਆਏ ਵਿਅਕਤੀ ਨੂੰ ਅੰਗਰੇਜ਼ੀ ਭਾਸ਼ਾ ਵਿੱਚ ਦੀ ਰੋਮਨ ਲਿਪੀ ਵਿੱਚ ਕੀ ਆਖਦੇ ਹਨ? ਫੋਰਨ। ਠੀਕ ਹੈ, ਫੋਰਨ ਘੁੰਮਣ ਗਏ ਕਹਿੰਦੇ ਆਪਾਂ। ਜਮਾਂਦਰੂ ਨਾਗਰਿਕਤਾ ਕਿਹੜੇ ਸਿਧਾਂਤਾਂ ਦੇ ਆਧਾਰ 'ਤੇ ਮਿਲਦੀ ਹੈ? ਖੂਨ ਦੇ ਸਿਧਾਂਤ ਤੇ ਭੂਮੀ ਸਿਧਾਂਤ। ਰੋਹਿੰਗਿਆ ਨਸਲ ਦੇ ਲੋਕ ਕਿਹੜੇ ਧਰਮ ਨਾਲ ਸੰਬੰਧਿਤ ਹਨ ਅਤੇ ਮੂਲ ਰੂਪ ਵਿੱਚ ਕਿੱਥੋਂ ਦੇ ਵਾਸੀ ਸਨ? ਠੀਕ ਹੈ, ਮੁਸਲਮਾਨ। ਔਰ ਇੱਥੇ ਲਿਖਣਾ ਆਪਾਂ ਮਿਆਂਮਾਰ, ਮਿਆਂਮਾਰ ਦੇ। ਭਾਰਤ ਦੇ ਸੰਵਿਧਾਨ ਵਿੱਚ ਨਾਗਰਿਕਤਾ ਸੰਬੰਧੀ ਕਾਨੂੰਨ ਕਿੰਨੇ ਤੋਂ ਕਿੰਨੇ ਅਨੁਛੇਦ ਤੱਕ ਦਿੱਤੇ ਗਏ ਹਨ? ਅਨੁਛੇਦ 5 ਤੋਂ 11, ਪਾਣੀ ਪੜ੍ਹਦਾ ਰਹੀ ਆਪਾਂ, 5 ਤੋਂ 11। ਖਾਲੀ ਥਾਵਾਂ ਭਰੋ ਤਾਂ ਜੋ ਵਾਕ ਪੂਰੇ ਹੋ ਜਾਣ। ਨਾਗਰਿਕਤਾ ਸੋਧ ਐਕਟ ਸਾਲ 2019 ਵਿੱਚ ਆਇਆ ਤੇ ਉਸ ਸਾਲ ਕਰੋਨਾ ਬਿਮਾਰੀ ਸੰਸਾਰ ਭਰ ਵਿੱਚ ਫੈਲੀ। 2019 ਤੇ ਕਰੋਨਾ, ਇਹ ਖਾਲੀ ਥਾਂ 'ਚ ਆਉਣਾ। ਭਾਰਤ ਦੀ ਨਾਗਰਿਕਤਾ ਪ੍ਰਾਪਤ ਕਰਨ ਵਾਲੇ ਇੰਗਲੈਂਡ ਦੇ ਵਿਗਿਆਨੀ ਨੇ ਨੋਬਲ ਪੁਰਸਕਾਰ ਸਨਮਾਨ ਜਿੱਤਿਆ ਹੋਇਆ ਸੀ। ਸੰਨ 5 ਤੇ 19 2019 ਵਿੱਚ ਸੋਧਾਂ ਪ੍ਰਾਪਤ ਕਰਨ ਵਾਲਾ ਨਾਗਰਿਕਤਾ ਐਕਟ ਮੂਲ ਰੂਪ ਵਿੱਚ ਸਾਲ 1955 ਵਿੱਚ ਬਣਿਆ ਸੀ। ਸੱਸਾ, ਕੈਨੇਡਾ, ਅਮਰੀਕਾ ਅਤੇ ਕੈਨੇਡਾ ਆਦਿ ਦੇਸ਼ਾਂ ਵਿੱਚ ਪੱਕੇ ਨਿਵਾਸ ਕਰਨ ਵਾਲੇ ਭਾਰਤੀਆਂ ਨੂੰ ਰੋਮਨ ਲਿਪੀ ਦੇ ਅੱਖਰਾਂ ਵਿੱਚ ਅੱਖਰ PR ਨਾਲ ਜਾਣਿਆ ਜਾਂਦਾ ਹੈ। ਪ੍ਰਸ਼ਨ ਤੀਸਰਾ, ਪ੍ਰਸ਼ਨ ਉੱਤਰ 2 ਤੋਂ 4 ਵਾਕਾਂ ਵਿੱਚ ਦਿਓ। ਪਹਿਲਾ ਪ੍ਰਸ਼ਨ, ਅਰਸਤੂ ਅਨੁਸਾਰ ਨਾਗਰਿਕ ਦਾ ਅਰਥ ਲਿਖੋ। ਅਰਸਤੂ ਦੇ ਅਨੁਸਾਰ ਨਾਗਰਿਕ ਰਾਜ ਦਾ ਉਹ ਵਿਅਕਤੀ ਹੈ ਜਿਸ ਨੂੰ ਦੇਸ਼ ਦੇ ਪ੍ਰਬੰਧਕੀ ਵਿਭਾਗ ਅਤੇ ਨਿਆਂ ਵਿਭਾਗ ਵਿੱਚ ਭਾਗ ਲੈਣ ਦਾ ਅਧਿਕਾਰ ਹੋਵੇ। ਜਮਾਂਦਰੂ ਨਾਗਰਿਕਤਾ ਤੋਂ ਕੀ ਭਾਵ ਹੈ? ਉੱਤਰ, ਜਮਾਂਦਰੂ ਬਾਏ ਬਰਥ, ਜਿਸ ਨਾਗਰਿਕ ਨੇ ਆਪਣੇ ਦੇਸ਼ ਵਿੱਚ ਜਨਮ ਲਿਆ ਹੈ ਅਤੇ ਉਸਦੇ ਮਾਤਾ ਪਿਤਾ ਵੀ ਉਸੇ ਦੇਸ਼ ਦੇ ਨਾਗਰਿਕ ਸਨ, ਇਸ ਲਈ ਉਹ ਜਨਮ ਤੋਂ ਹੀ ਉਸ ਦੇਸ਼ ਦਾ ਨਾਗਰਿਕ ਹੈ। ਰਾਜਕ੍ਰਿਤ ਨਾਗਰਿਕਤਾ ਤੋਂ ਜਾਣੂ ਕਰਵਾਓ। ਆਨਸਰ, ਰਾਜਕ੍ਰਿਤ ਜਿਸ ਵਿਅਕਤੀ ਦਾ ਜਨਮ ਕਿਸੇ ਹੋਰ ਦੇਸ਼ ਵਿੱਚ ਹੋਇਆ, ਭਾਵ ਕਿ ਉਹ ਕਿਸੇ ਹੋਰ ਦੇਸ਼ ਦਾ ਨਾਗਰਿਕ ਸੀ, ਪਰੰਤੂ ਕਿਸੇ ਦੂਸਰੇ ਦੇਸ਼ ਦੀ ਨਾਗਰਿਕਤਾ ਸੰਬੰਧੀ ਸ਼ਰਤਾਂ ਪੂਰੀਆਂ ਕਰਕੇ ਉਸ ਦੇਸ਼ ਦਾ ਨਾਗਰਿਕ ਬਣ ਜਾਂਦਾ ਹੈ, ਉਸ ਨੂੰ ਸਾਰੇ ਅਧਿਕਾਰ ਪ੍ਰਾਪਤ ਹੋ ਜਾਂਦੇ ਹਨ। ਇਸ ਰਾਜਕ੍ਰਿਤ ਨਾਗਰਿਕਤਾ ਇਸ ਨੂੰ ਨੂੰ ਪੜ੍ਹਨਾ ਨੂੰ ਰਾਜਕ੍ਰਿਤ ਨਾਗਰਿਕਤਾ ਕਹਿੰਦੇ ਹਨ। ਰਾਜਨੀਤਿਕ ਅਧਿਕਾਰਾਂ ਤੋਂ ਕੀ ਭਾਵ ਹੈ? ਰਾਜਨੀਤਿਕ ਅਧਿਕਾਰ ਉਹਨਾਂ ਅਧਿਕਾਰਾਂ ਦਾ ਨਾਂ ਹੈ ਜੋ ਪ੍ਰਤੱਖ ਜਾਂ ਅਪ੍ਰਤੱਖ ਰੂਪ ਵਿੱਚ ਰਾਜਨੀਤਿਕ ਸਰੂਪ ਦੇ ਹਨ ਜਾਂ ਰਾਜਨੀਤਿਕ ਪ੍ਰਣਾਲੀ ਨਾਲ ਸੰਬੰਧਿਤ ਹਨ। ਕੁਝ ਮਹੱਤਵਪੂਰਨ ਰਾਜਨੀਤਿਕ ਅਧਿਕਾਰ ਇਸ ਤਰ੍ਹਾਂ ਹਨ: ਵੋਟ ਦੇਣ ਦਾ ਅਧਿਕਾਰ, ਚੋਣਾਂ ਲੜਨ ਦਾ ਅਧਿਕਾਰ, ਜਨਤਕ ਪਦਵੀਆਂ ਪ੍ਰਾਪਤ ਕਰਨ ਦਾ ਅਧਿਕਾਰ, ਉਜਾਰੇਦਾਰੀ ਦੇਣ ਦਾ ਅਧਿਕਾਰ, ਉਜਾਰੇਦਾਰੀ ਦਾ ਦਾਅਵੇਦਾਰੀ, ਸਰਕਾਰ ਦੀ ਆਲੋਚਨਾ ਕਰਨ ਦਾ ਅਧਿਕਾਰ। ਪ੍ਰਸ਼ਨ ਚੌਥਾ, ਪ੍ਰਸ਼ਨਾਂ ਦੇ ਉੱਤਰ 60 ਤੋਂ 75 ਸ਼ਬਦਾਂ ਵਿੱਚ ਲਿਖ ਦਿਓ।
ਪਹਿਲਾ ਪ੍ਰਸ਼ਨ, ਨਾਗਰਿਕਤਾ ਦੇ ਖੂਨ ਸਿਧਾਂਤ 'ਤੇ ਨੋਟ ਲਿਖੋ। ਆਨਸਰ, ਖੂਨ ਦੇ ਸਿਧਾਂਤ ਤੋਂ ਭਾਵ ਜਦੋਂ ਕਿਸੇ ਦੇਸ਼ ਵਿੱਚ ਕਿਸੇ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਸਨੂੰ ਉਸ ਦੇਸ਼ ਦੀ ਨਾਗਰਿਕਤਾ ਮਿਲਦੀ ਹੈ। ਉੱਥੋਂ ਦੇ ਉਸ ਦੇ ਮਾਤਾ ਪਿਤਾ ਨਾਗਰਿਕ ਹਨ, ਭਾਵ ਕਿਸੇ ਵੀ ਧਰਤੀ ਉੱਪਰ ਜਨਮ ਹੋਇਆ ਹੋਵੇ, ਕਿਉਂਕਿ ਬੱਚੇ ਨਾਲ ਮਾਤਾ ਪਿਤਾ ਦਾ ਖੂਨ ਦਾ ਰਿਸ਼ਤਾ ਹੈ। ਉਦਾਹਰਨ ਦੇ ਤੌਰ 'ਤੇ ਜੇਕਰ ਇੰਗਲੈਂਡ ਤੋਂ ਕੋਈ ਜੋੜਾ ਭਾਰਤ ਘੁੰਮਣ ਆਇਆ ਹੈ ਤਾਂ ਅਤੇ ਭਾਰਤ ਵਿੱਚ ਉਹਨਾਂ ਦੇ ਬੱਚੇ ਦਾ ਜਨਮ ਹੁੰਦਾ ਹੈ, ਤਾਂ ਉਹ ਇੰਗਲੈਂਡ ਦਾ ਨਾਗਰਿਕ ਹੋਵੇਗਾ, ਕਿਉਂਕਿ ਉਸਦੇ ਮਾਪੇ ਇੰਗਲੈਂਡ ਦੇ ਨਾਗਰਿਕ ਹਨ। ਜਰਮਨੀ, ਸਤਿਤਨ, ਇਜ਼ਰਾਈਲ ਆਦਿ ਦੇਸ਼ਾਂ ਵਿੱਚ ਇਸ ਸਿਧਾਂਤ ਨੂੰ ਅਪਣਾਇਆ ਗਿਆ ਹੈ। ਭੂਮੀ ਸਿਧਾਂਤ ਤੋਂ ਕੀ ਭਾਵ ਹੈ? ਧਰਤੀ ਭੂਮੀ ਸਿਧਾਂਤ ਤੋਂ ਕੀ ਭਾਵ ਹੈ? ਇਸ ਸਿਧਾਂਤ ਅਨੁਸਾਰ ਦੇਸ਼ ਦੀ ਨਾਗਰਿਕਤਾ ਦਾ ਫੈਸਲਾ ਕਰਨ ਲਈ ਜ਼ਮੀਨ ਨੂੰ ਆਧਾਰ ਬਣਾਇਆ ਜਾਂਦਾ ਹੈ। ਭਾਵ ਜਿਸ ਦੇਸ਼ ਦੀ ਜ਼ਮੀਨ ਉੱਪਰ ਬੱਚੇ ਦਾ ਜਨਮ ਹੁੰਦਾ ਹੈ, ਉਹ ਉਸ ਦੇਸ਼ ਦਾ ਨਾਗਰਿਕ ਬਣ ਜਾਂਦਾ ਹੈ, ਭਾਵੇਂ ਉਸਦੇ ਮਾਪੇ ਕਿਸੇ ਵੀ ਦੇਸ਼ ਦੇ ਨਾਗਰਿਕ ਹੋਣ। ਉਦਾਹਰਨ ਦੇ ਤੌਰ 'ਤੇ ਜੇਕਰ ਕਿਸੇ ਦੇਸ਼ ਦਾ ਵਿਅਕਤੀ ਜੋ ਅਰਜਨਟੀਨਾ ਘੁੰਮਣ ਆਇਆ ਹੁੰਦਾ ਹੈ ਅਤੇ ਉਹਨਾਂ ਦੇ ਬੱਚੇ ਦਾ ਜਨਮ ਹੋ ਜਾਂਦਾ ਹੈ, ਤਾਂ ਉਹ ਬੱਚਾ ਅਰਜਨਟੀਨਾ ਦਾ ਨਾਗਰਿਕ ਹੋਵੇਗਾ। ਜਾਪਾਨ, ਅਰਜਨਟੀਨਾ ਆਦਿ ਦੇਸ਼ਾਂ ਵਿੱਚ ਇਹ ਸਿਧਾਂਤ ਪ੍ਰਚਲਿਤ ਹੈ। ਨਾਗਰਿਕ ਅਤੇ ਵਿਦੇਸ਼ੀ ਨਾਗਰਿਕ ਵਿੱਚ ਕੋਈ ਚਾਰ ਅੰਤਰ ਲਿਖੋ। ਨਾਗਰਿਕਾਂ ਨੂੰ ਸਮਾਜ ਅਤੇ ਰਾਜਨੀਤਿਕ ਸਭ ਤਰ੍ਹਾਂ ਦੇ ਅਧਿਕਾਰ ਪ੍ਰਾਪਤ ਹੁੰਦੇ ਹਨ। ਵਿਦੇਸ਼ੀਆਂ ਨੂੰ ਸਮਾਜਿਕ ਅਧਿਕਾਰ ਪ੍ਰਾਪਤ ਹੁੰਦੇ ਹਨ, ਰਾਜਨੀਤਿਕ ਅਧਿਕਾਰ ਪ੍ਰਾਪਤ ਨਹੀਂ ਹੁੰਦੇ। ਵਿਦੇਸ਼ੀਆਂ ਨੂੰ ਵੋਟ ਦੇਣ, ਚੋਣ ਲੜਨ, ਸਰਕਾਰੀ ਪਦਵੀ ਪ੍ਰਾਪਤ ਕਰਨ ਦਾ ਅਧਿਕਾਰ ਨਹੀਂ ਹੁੰਦਾ। ਨਾਗਰਿਕ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰ ਹੁੰਦੇ ਹਨ, ਪਰ ਵਿਦੇਸ਼ੀ ਉਸ ਦੇਸ਼ ਦੇ ਪ੍ਰਤੀ ਉੱਥੋਂ ਉਹ ਆਇਆ ਹੁੰਦਾ ਹੈ।
ਤੀਸਰਾ, ਯੁੱਧ ਜਾਂ ਸੰਕਟ ਦੇ ਸਮੇਂ ਜੇਕਰ ਕੋਈ ਵਿਦੇਸ਼ੀ ਰਾਜ ਵਿਰੋਧੀ ਕਾਰਵਾਈ ਕਰਦਾ ਹੈ ਤਾਂ ਉਸ ਨੂੰ ਦੇਸ਼ ਤੋਂ ਬਾਹਰ ਕੱਢਿਆ ਜਾ ਸਕਦਾ ਹੈ, ਪਰ ਨਾਗਰਿਕਾਂ ਨੂੰ ਅਜਿਹਾ ਕਰਨ 'ਤੇ ਦੇਸ਼ ਨਿਕਾਲਾ ਨਹੀਂ ਦਿੱਤਾ ਜਾ ਸਕਦਾ। ਲੜਾਈ ਦੇ ਸਮੇਂ ਵਿਦੇਸ਼ੀਆਂ ਉੱਤੇ ਸਖਤ ਨਿਗਰਾਨੀ ਰੱਖੀ ਜਾਂਦੀ ਹੈ, ਉਹਨਾਂ ਨੂੰ ਨਜ਼ਰਬੰਦ ਕੀਤਾ ਜਾ ਸਕਦਾ ਹੈ। ਚੌਥਾ, ਰਾਜ ਨਾਗਰਿਕਾਂ ਤੋਂ ਲਾਜ਼ਮੀ ਫੌਜ ਸੇਵਾ ਲੈ ਸਕਦਾ ਹੈ, ਪਰ ਵਿਦੇਸ਼ੀ ਤੋਂ ਨਹੀਂ। ਪੰਜਵਾਂ ਪੁਆਇੰਟ, ਬਹੁਤ ਸਾਰੇ ਰਾਜਾਂ ਵਿੱਚ ਵਿਦੇਸ਼ੀਆਂ ਨੂੰ ਸਰਕਾਰੀ ਪਦਵੀ ਪ੍ਰਾਪਤ ਕਰਨ ਦਾ ਅਤੇ ਸੰਪਤੀ ਖਰੀਦਣ ਦਾ ਅਧਿਕਾਰ ਨਹੀਂ ਹੁੰਦਾ। ਉਸ ਤੋਂ ਅਗਲਾ ਪ੍ਰਸ਼ਨ, ਨਾਗਰਿਕਤਾ ਨਾਲ ਸੰਬੰਧਿਤ ਸੰਵਿਧਾਨ ਦਾ ਅਨੁਛੇਦ 7 ਦੀ ਵਿਆਖਿਆ ਕਰੋ। ਆਨਸਰ, ਅਨੁਛੇਦ 7, ਜਿਸ ਵਿਅਕਤੀ ਨੇ ਭਾਰਤ ਤੋਂ ਪਾਕਿਸਤਾਨ ਹਿਜਰਤ ਕੀਤੀ ਤਾਂ 1 ਮਾਰਚ 1947 ਤੋਂ ਬਾਅਦ ਉਹਨਾਂ ਦੀ ਨਾਗਰਿਕਤਾ ਸਮਾਪਤ ਹੋ ਜਾਵੇਗੀ। ਅਨੁਛੇਦ 7 ਦੇ ਪਹਿਲੇ ਅਨੁਛੇਦਾਂ 5 ਅਤੇ 6 ਦੀ ਕਾਰਵਾਈ ਰੋਕਣ ਲਈ ਹੈ, ਪਰ ਜੇਕਰ ਉਹ ਪਰਮਿਟ ਲੈ ਕੇ ਵਾਪਸ ਆ ਗਏ ਹਨ ਅਤੇ ਉਹਨਾਂ ਦਾ ਮਾਤਾ ਪਿਤਾ ਜਾਂ ਦਾਦਾ ਦਾਦੀ ਦਾ ਜਨਮ ਭਾਰਤ ਵਿੱਚ ਹੋਇਆ ਹੈ, ਤਾਂ ਉਹ ਬਿਨੈ ਪੱਤਰ ਰਾਹੀਂ ਨਾਗਰਿਕਤਾ ਪ੍ਰਾਪਤ ਕਰ ਸਕਣਗੇ। ਉਸ ਤੋਂ ਅੱਗੇ ਪੰਜਵਾਂ, ਪ੍ਰਸ਼ਨਾਂ ਦੇ ਉੱਤਰ 10 ਤੋਂ 15 ਵਾਕਾਂ ਵਿੱਚ ਦਿਓ।
ਰਾਜਕ੍ਰਿਤ ਨਾਗਰਿਕਤਾ ਪ੍ਰਾਪਤ ਕਰਨ ਦੇ ਢੰਗ ਤੋਂ ਜਾਣੂ ਕਰਵਾਓ। ਆਨਸਰ, ਭਿੰਨ-ਭਿੰਨ ਰਾਜਾਂ ਵਿੱਚ ਦੇਸੀਕ੍ਰਿਤ ਨਾਗਰਿਕਤਾ ਪ੍ਰਦਾਨ ਕਰਨ ਲਈ ਭਿੰਨ-ਭਿੰਨ ਸ਼ਰਤਾਂ ਹਨ, ਪਰ ਆਮ ਤੌਰ 'ਤੇ ਇਹ ਸ਼ਰਤਾਂ ਹੇਠ ਲਿਖੀਆਂ ਹਨ। ਵਿਆਹ। ਜਦੋਂ ਕੋਈ ਇਸਤਰੀ ਦੂਸਰੇ ਦੇਸ਼ ਦੇ ਵਿਅਕਤੀ ਨਾਲ ਵਿਆਹ ਕਰਾ ਲੈਂਦੀ ਹੈ ਤਾਂ ਉਸ ਨੂੰ ਉਹ ਨਾਗਰਿਕਤਾ ਪ੍ਰਾਪਤ ਹੋ ਜਾਂਦੀ ਹੈ ਜਿਹੜੀ ਉਸਦੇ ਪਤੀ ਦੀ ਹੁੰਦੀ ਹੈ। ਪਰ ਜਾਪਾਨ ਵਿੱਚ ਦੂਸਰੀ ਪ੍ਰਥਾ ਹੈ। ਜੇਕਰ ਕੋਈ ਜਾਪਾਨੀ ਇਸਤਰੀ ਕਿਸੇ ਵਿਦੇਸ਼ੀ ਪੁਰਖ ਨਾਲ ਵਿਆਹ ਕਰਾ ਲੈਂਦੀ ਹੈ ਤਾਂ ਉਸਦੇ ਪਤੀ ਨੂੰ ਵੀ ਜਾਪਾਨ ਦੀ ਨਾਗਰਿਕਤਾ ਪ੍ਰਾਪਤ ਹੋ ਜਾਂਦੀ ਹੈ। ਦੂਸਰਾ ਪੁਆਇੰਟ, ਲੰਬਾ ਨਿਵਾਸ।
ਜੇਕਰ ਕੋਈ ਵਿਦੇਸ਼ੀ ਕਿਸੇ ਦੇਸ਼ ਵਿੱਚ, ਕਿਸੇ ਰਾਜ ਵਿੱਚ ਕਾਫੀ ਲੰਮੇ ਸਮੇਂ ਤੋਂ ਰਹਿ ਰਿਹਾ ਹੋਵੇ ਤਾਂ ਉਸ ਨੂੰ ਉਸ ਰਾਜ ਦੀ ਨਾਗਰਿਕਤਾ ਪ੍ਰਦਾਨ ਕੀਤੀ ਜਾ ਸਕਦੀ ਹੈ। ਇਹ ਨਿਵਾਸ ਕਾਲ ਇੰਗਲੈਂਡ ਅਤੇ ਅਮਰੀਕਾ ਵਿੱਚ 5 ਸਾਲ, ਫਰਾਂਸ ਵਿੱਚ 10 ਸਾਲ ਰੱਖਿਆ ਗਿਆ ਹੈ। ਸਰਕਾਰੀ ਨੌਕਰੀ। ਜੇਕਰ ਕੋਈ ਵਿਦੇਸ਼ੀ ਕਿਸੇ ਰਾਜ ਦੀ ਸੈਨਾ ਵਿੱਚ ਭਰਤੀ ਹੋ ਜਾਵੇ ਜਾਂ ਕੋਈ ਸਰਕਾਰੀ ਪਦਵੀ ਪ੍ਰਾਪਤ ਕਰ ਲਵੇ ਤਾਂ ਉਹ ਉਸ ਰਾਜ ਦਾ ਨਾਗਰਿਕ ਬਣ ਜਾਂਦਾ ਹੈ। ਚੌਥਾ ਪੁਆਇੰਟ, ਸੰਪਤੀ ਖਰੀਦਣਾ। ਕਈ ਦੇਸ਼ਾਂ ਵਿੱਚ ਇਹ ਨਿਯਮ ਹੈ ਕਿ ਜੇ ਕੋਈ ਵਿਦੇਸ਼ੀ ਉਸ ਰਾਜ ਵਿੱਚ ਸੰਪਤੀ ਖਰੀਦ ਲਵੇ ਤਾਂ ਉਹ ਉੱਥੋਂ ਦਾ ਨਾਗਰਿਕ ਬਣ ਜਾਂਦਾ ਹੈ, ਜਿਵੇਂ ਪੀਰੂ, ਮੈਕਸੀਕੋ ਦੇ ਰਾਜਾਂ ਵਿੱਚ ਭੂਮੀ ਸਿਧਾਂਤ ਜਾਂ ਦੂਸਰੀ ਅਚਲ ਸੰਪਤੀ ਖਰੀਦਣ ਨਾਲ ਉੱਥੋਂ ਦੀ ਨਾਗਰਿਕਤਾ ਪ੍ਰਾਪਤ ਹੋ ਜਾਂਦੀ ਹੈ। ਪੰਜਵਾਂ ਪੁਆਇੰਟ, ਗੋਦੀ ਲੈਣਾ, ਗੋਦ ਲੈਣਾ, ਅਡਾਪਟ ਕਰਨਾ। ਜੇ ਕਿਸੇ ਰਾਜ ਦਾ ਵਿਦੇਸ਼ੀ ਬੱਚੇ ਨੂੰ ਗੋਦ ਲੈ ਲਵੇ ਤਾਂ ਉਹ ਬੱਚਾ ਆਪਣੇ ਮਾਤਾ ਪਿਤਾ ਦੇ ਦੇਸ਼ ਦੀ ਨਾਗਰਿਕਤਾ ਪ੍ਰਾਪਤ ਕਰ ਲੈਂਦਾ ਹੈ। ਇਹ ਨਿਯਮ ਆਮ ਤੌਰ 'ਤੇ ਸਾਰੇ ਦੇਸ਼ਾਂ ਵਿੱਚ ਪ੍ਰਚਲਿਤ ਹੈ। ਛੇਵਾਂ ਪੁਆਇੰਟ, ਜਿੱਤ ਦੁਆਰਾ। ਜੇਕਰ ਕੋਈ ਦੇਸ਼ ਕਿਸੇ ਦੂਸਰੇ ਦੇਸ਼ ਦੇ ਕੁਝ ਹਿੱਸੇ ਨੂੰ ਜਿੱਤ ਕੇ ਆਪਣੇ ਅਧੀਨ ਕਰ ਲਵੇ ਤਾਂ ਉਸ ਹਿੱਸੇ 'ਚ ਰਹਿਣ ਵਾਲੇ ਲੋਕਾਂ ਦੀ ਨਾਗਰਿਕਤਾ ਉਹ ਹੋ ਜਾਂਦੀ ਹੈ ਜਿਹੜੀ ਜੇਤੂ ਦੇਸ਼ ਦੇ ਲੋਕਾਂ ਦੀ ਹੁੰਦੀ ਹੈ। ਸੱਤਵਾਂ, ਜਾਇਦਾਦ। ਕਿਸੇ ਦੇਸ਼ ਦੇ ਪੁਰਖ ਦੇ ਦੂਸਰੇ ਦੇਸ਼ ਦੀ ਇਸਤਰੀ ਨਾਲ ਗੈਰ ਕਾਨੂੰਨੀ ਸੰਬੰਧ ਸਥਾਪਿਤ ਹੋ ਜਾਣ ਅਤੇ ਉਹਨਾਂ ਦੇ ਕੋਈ ਬੱਚਾ ਪੈਦਾ ਹੋ ਜਾਵੇ ਤਾਂ ਬਾਅਦ ਵਿੱਚ ਮਾਤਾ ਪਿਤਾ ਦੇ ਵਿਆਹ ਕਰ ਲੈਣ 'ਤੇ ਗੈਰ ਕਾਨੂੰਨੀ ਸੰਤਾਨ ਨੂੰ ਆਪਣੇ ਪਿਤਾ ਦੀ ਨਾਗਰਿਕਤਾ ਮਿਲ ਜਾਂਦੀ ਹੈ। ਪ੍ਰਸ਼ਨ ਦੂਸਰਾ, ਨਾਗਰਿਕ ਦਾ ਅਰਥ ਅਤੇ ਕਿਸਮਾਂ ਬਾਰੇ ਲਿਖੋ। ਆਨਸਰ, ਨਾਗਰਿਕ ਰਾਜ ਦਾ ਮੈਂਬਰ ਹੈ। ਨਾਗਰਿਕਤਾ ਵਿਅਕਤੀ ਦਾ ਉਹ ਦਰਜਾ ਜਾਂ ਪੱਧਰ ਹੈ ਜਿਸ ਕਾਰਨ ਉਹ ਰਾਜ ਵਿੱਚ ਰਹਿੰਦੇ ਹੋਏ ਅਧਿਕਾਰਾਂ ਦੀ ਵਰਤੋਂ ਕਰਦਾ ਹੋਵੇ ਅਤੇ ਕਰਤੱਵਾਂ ਦੀ ਪਾਲਣਾ ਕਰਦਾ ਹੋਵੇ। ਨਾਗਰਿਕ ਇਹ ਨਾਗਰਿਕ ਦਾ ਕਾਨੂੰਨੀ ਦਰਜਾ ਹੈ ਜਿਸ ਤੋਂ ਉਸਨੂੰ ਰਾਜ ਦੀ ਸੁਰੱਖਿਆ ਪ੍ਰਾਪਤ ਹੁੰਦੀ ਹੈ ਅਤੇ ਉਸਨੂੰ ਸਮਾਜ ਦੇ ਪ੍ਰਤੀ ਕੁਝ ਕਰਤੱਵ ਨਿਭਾਉਣੇ ਪੈਂਦੇ ਹਨ। ਗੈਟਲ ਦੇ ਅਨੁਸਾਰ ਨਾਗਰਿਕਤਾ ਕਿਸੇ ਵਿਅਕਤੀ ਦੀ ਉਸ ਪੱਧਰ ਨੂੰ ਆਖਦੇ ਹਨ ਜਿਸ ਦੇ ਕਾਰਨ ਉਹ ਆਪਣੇ ਰਾਜ ਵਿੱਚ ਨਾਗਰਿਕ ਅਤੇ ਰਾਜਨੀਤਿਕ ਅਧਿਕਾਰਾਂ ਦੀ ਉਪਯੋਗ ਕਰਦਾ ਹੈ ਅਤੇ ਕਰਤੱਵਾਂ ਦੀ ਪਾਲਣਾ ਕਰਨ ਲਈ ਤਿਆਰ ਰਹਿੰਦਾ ਹੈ। ਵਿਦੇਸ਼ੀ ਉਹ ਵਿਅਕਤੀ ਹੁੰਦਾ ਹੈ ਜਿਹੜਾ ਆਪਣਾ ਦੇਸ਼ ਛੱਡ ਕੇ ਦੂਸਰੇ ਰਾਜ ਵਿੱਚ ਸਥਾਈ ਜਾਂ ਅਸਥਾਈ ਤੌਰ 'ਤੇ ਰਹਿੰਦਾ ਹੋਵੇ। ਵਿਦੇਸ਼ੀ ਨਾਗਰਿਕ ਤਿੰਨ ਪ੍ਰਕਾਰ ਦੇ ਹੁੰਦੇ ਹਨ। ਵਿਦੇਸ਼ੀ ਨਾਗਰਿਕ। ਇੱਕ ਆਦਰਸ਼ ਨਾਗਰਿਕ ਵਿੱਚ ਕਿਹੜੇ ਕਿਹੜੇ ਗੁਣ ਹੋ ਸਕਦੇ ਹਨ? ਪਹਿਲਾ ਆਨਸਰ ਪੁਆਇੰਟ ਪਹਿਲਾ, ਸਿੱਖਿਆ। ਸਿੱਖਿਆ ਵਿਅਕਤੀ ਦਾ ਮਾਨਸਿਕ, ਸਰੀਰਕ, ਸੱਭਿਆਚਾਰਕ, ਭਾਵਨਾਤਮਕ ਪੱਖ ਤੋਂ ਵਿਕਾਸ ਕਰਦੀ ਹੈ। ਪੜ੍ਹਿਆ ਲਿਖਿਆ ਵਿਅਕਤੀ ਆਪਣੇ ਕਰਤੱਵਾਂ, ਅਧਿਕਾਰਾਂ ਨੂੰ ਸਮਝ ਸਕਦਾ ਹੈ ਅਤੇ ਆਪਣੀ ਬੁੱਧੀ ਨਾਲ ਦੇ ਵਿਕਾਸ ਵਿੱਚ ਯੋਗਦਾਨ ਪਾ ਸਕਦਾ ਹੈ। ਪਰੰਤੂ ਇੱਕ ਦਾ ਵਿਅਕਤੀ ਲਈ ਵਰਤਮਾਨ ਯੁੱਗ ਵਿੱਚ ਅੰਤਰਰਾਸ਼ਟਰੀ ਅਤੇ ਘਰੇਲੂ ਸਮੱਸਿਆ ਨੂੰ ਸਮਝਣਾ ਔਖਾ ਹੋ ਜਾਂਦਾ ਹੈ। ਉਚਿਤ ਨੈਤਿਕ ਆਚਰਣ। ਇਮਾਨਦਾਰ, ਉੱਚੇ ਸੁੱਚੇ ਆਚਰਣ ਵਾਲੇ ਵਿਅਕਤੀ ਨਾਗਰਿਕ ਹਰ ਇੱਕ ਦੇ ਦੋ ਤਿੰਨ ਤਰੱਕੀ ਅਤੇ ਸੁਰੱਖਿਆ ਦੀ ਨੀਂਹ ਹੁੰਦੇ ਹਨ। ਚੰਗਾ ਆਚਰਣ। ਇਮਾਨਦਾਰ ਨਾਗਰਿਕ ਆਪਣੇ ਦੇਸ਼ ਦੀ ਸੇਵਾ ਹੈ ਤਨ ਮਨ ਨਾਲ ਕਰਦਾ ਹੈ ਅਤੇ ਸਰਕਾਰ ਦੀ ਗਲਤ ਨੀਤੀਆਂ ਦਾ ਵਿਰੋਧ ਵੀ ਇਮਾਨਦਾਰੀ ਨਾਲ ਕਰਦਾ ਹੈ। ਦੇਸ਼ ਭਗਤੀ ਦੀ ਭਾਵਨਾ। ਇਹ ਕੁਦਰਤੀ ਵਰਤਾਰਾ ਹੈ। ਜਿਸ ਧਰਤੀ ਉੱਪਰ ਉਸਦਾ ਅਸੀਂ ਜਨਮ ਲੈਂਦੇ ਹਾਂ ਦੀ ਬੋਲੀ, ਸੱਭਿਆਚਾਰ, ਖਾਣ ਪੀਣ ਨਾਲ ਕੁਦਰਤੀ ਖਿੱਚ ਹੁੰਦੀ ਹੈ। ਨਾਗਰਿਕ ਸਦਾ ਉਸ ਧਰਤੀ ਦੀ ਖੈਰ ਮੰਗਦਾ ਹੋਇਆ ਉਸ ਨੂੰ ਵਿਕਾਸ ਕਰਦੀ ਦੇਖਣਾ ਚਾਹੁੰਦਾ ਹੈ ਅਤੇ ਸਮੱਸਿਆਵਾਂ ਸਮੇਂ ਦੇਸ਼ ਦੀ ਤਨ ਮਨ ਅਤੇ ਧਨ ਨਾਲ, ਧਨ ਪੜ੍ਹਨ ਲਈ ਸੀ, ਧਨ ਨਾਲ ਸੇਵਾ ਕਰਦਾ ਹੈ। ਇਸੇ ਨੂੰ ਅਸੀਂ ਆਪਣੇ ਦੇਸ਼ ਪ੍ਰਤੀ ਦੇਸ਼ ਭਗਤੀ ਦੀ ਭਾਵਨਾ ਕਹਿੰਦੇ ਹਾਂ। ਸਰਕਾਰ ਦੀਆਂ ਗਲਤ ਨੀਤੀਆਂ ਦੀ ਆਲੋਚਨਾ। ਆਪਣੇ ਦੇਸ਼ ਲਈ ਭਲਾਈ ਲਈ ਚੰਗੇ ਨਾਗਰਿਕ ਸਰਕਾਰ ਦੇ ਚੰਗੇ ਕੰਮਾਂ ਦਾ ਸ਼ਲਾਘਾ, ਸ਼ਲਾਘਾ ਪੜ੍ਹਨਾ ਜੀ, ਸ਼ਲਾਘਾ ਹਰੇਕ ਨਾਗਰਿਕ ਦੀ ਜ਼ਿੰਮੇਵਾਰੀ ਹੈ, ਪਰੰਤੂ ਇਸ ਸੰਬੰਧੀ ਨਾਗਰਿਕ ਸਰਕਾਰ ਦੀ ਝੂਠੀ ਚਾਪਲੂਸੀ ਕਰਨ ਨਹੀਂ ਮੰਨਦੇ ਤੇ ਮੰਨਦੇ ਪੜ੍ਹਨਾ ਸੱਚ 'ਤੇ ਖੜ੍ਹਨ ਵਾਲਾ ਚਾਹੀਦਾ ਹੈ। ਜੇਕਰ ਸਰਕਾਰ ਹੀ ਗਲਤ ਫੈਸਲਾ ਲੈਂਦੀ ਹੈ ਤਾਂ ਮਜ਼ਬੂਤ ਇਰਾਦੇ ਨਾਲ ਉਸਦਾ ਵਿਰੋਧ ਕਰਨਾ ਆਦਰਸ਼ ਨਾਗਰਿਕ ਦਾ ਗੁਣ ਹੈ। ਕਰਤੱਵਾਂ ਦੀ ਪਾਲਣਾ। ਰਾਜ ਦੁਆਰਾ ਨਿਰਧਾਰਤ ਕੀਤੇ ਗਏ ਨਾਗਰਿਕਾਂ ਦੇ ਕਰਤੱਵਾਂ ਦੀ ਪਾਲਣਾ ਕਰਨਾ ਹਰ ਨਾਗਰਿਕ ਦਾ ਫਰਜ਼ ਹੁੰਦਾ ਹੈ, ਕਿਉਂਕਿ ਇੱਕ ਨਾਗਰਿਕ ਦੇ ਕਰਤੱਵ ਦੂਸਰੇ ਨਾਗਰਿਕ ਦੇ ਅਧਿਕਾਰ ਹਨ। ਜੇਕਰ ਨਾਗਰਿਕ ਆਪਣੇ ਕਰਤੱਵਾਂ ਦੀ ਪਾਲਣਾ ਤਨੋਂ ਮਨੋਂ ਕਰਨ ਤਾਂ ਰਾਜ ਅਤੇ ਵਿਅਕਤੀ ਦੇ ਵਿਕਾਸ ਹੋਵੇਗਾ। ਮਨੁੱਖੀ ਆਜ਼ਾਦੀ, ਸਮਾਜ ਭਲਾਈ ਲਈ ਕੰਮ ਕਰਨਾ ਹਰ ਨਾਗਰਿਕ ਦਾ ਪਹਿਲਾ ਮਹੱਤਵ ਹੈ। ਛੇਵਾਂ ਪੁਆਇੰਟ, ਸੰਜਮ, ਸਹਿਯੋਗ, ਬਲੀਦਾਨ ਦੀ ਭਾਵਨਾ। ਇੱਕ ਆਮ ਨਾਗਰਿਕ ਵਿੱਚ ਸੰਜਮ, ਬਲੀਦਾਨ ਦੀ ਭਾਵਨਾ, ਸਹਿਯੋਗ, ਦੇਸ਼ ਭਗਤੀ, ਆਗਿਆ ਦੀ ਪਾਲਣਾ ਕਰਨ ਦੀ ਭਾਵਨਾ ਜ਼ਰੂਰੀ ਹੈ। ਹਮੇਸ਼ਾ ਸਮਾਜ ਭਲਾਈ ਅਤੇ ਦੂਸਰਿਆਂ ਦੀਆਂ ਭਾਵਨਾਵਾਂ, ਮਾਨਤਾਵਾਂ ਦਾ ਸਤਿਕਾਰ ਕਰਨ ਦਾ ਨਾਗਰਿਕ ਦਾ ਫਰਜ਼ ਹੈ। ਕਮਜ਼ੋਰ ਅਤੇ ਪਛੜਿਆਂ ਦੇ ਹੱਕਾਂ ਨਾਲ ਖੜ੍ਹਨਾ। ਇੱਕ ਆਦਰਸ਼ ਨਾਗਰਿਕ ਆਰਥਿਕ ਅਤੇ ਸਮਾਜਿਕ ਤੌਰ 'ਤੇ ਪਛੜੇ ਲੋਕਾਂ ਦੇ ਹੱਕ ਦੀ ਆਵਾਜ਼ ਉਠਾਉਂਦਾ ਹੈ। ਉਹਨਾਂ ਦੇ ਜੀਵਨ ਪੱਧਰ ਨੂੰ ਵੀ ਪੱਧਰ 'ਤੇ ਲੈ ਕੇ ਆਉਣਾ ਕੋਸ਼ਿਸ਼ ਕਰਦਾ ਹੈ। ਨਾਗਰਿਕ ਟੈਕਨੋਲੋਜੀ, ਅੱਠਵਾਂ ਪੁਆਇੰਟ, ਟੈਕਨੋਲੋਜੀ, ਕੰਪਿਊਟਰ ਵਿੱਚ ਮਹਾਰਤ ਅਤੇ ਵਿਗਿਆਨਕ ਵਿਚਾਰਧਾਰਾ। ਜ਼ਮਾਨੇ ਦੇ ਨਾਲ ਨਾਲ ਚੱਲਣਾ ਇੱਕ ਆਦਰਸ਼ ਨਾਗਰਿਕ ਦੀ ਪਛਾਣ ਹੈ। ਟੈਕਨੋਲੋਜੀ ਅਤੇ ਕੰਪਿਊਟਰ ਦੀ ਜਾਣਕਾਰੀ ਦੇ ਨਾਲ ਨਾਲ ਆਪਣੀ ਸੋਚ ਵਿੱਚ ਅੰਧ ਵਿਸ਼ਵਾਸਾਂ ਨੂੰ ਖਤਮ ਕਰਕੇ ਵਿਗਿਆਨਕ ਵਿਚਾਰਧਾਰਾ ਨੂੰ ਅਪਣਾਉਣਾ ਵੀ ਆਦਰਸ਼ ਨਾਗਰਿਕ ਦੀ ਪਛਾਣ ਹੈ। ਨੌਵਾਂ ਪੁਆਇੰਟ, ਵਧੀਆ ਆਰਥਿਕ ਹਾਲਾਤ ਅਤੇ ਚੇਤਨਤਾ। ਆਦਰਸ਼ ਨਾਗਰਿਕ ਮਿਹਨਤ ਨਾਲ ਆਪਣੇ ਆਰਥਿਕ ਹਾਲਤ ਵਧੀਆ ਬਣਾਉਣ ਵਾਲਾ ਹੁੰਦਾ ਹੈ। ਜੇਕਰ ਸਰਕਾਰ ਰੁਜ਼ਗਾਰ ਦੇ ਮੌਕੇ ਉਪਲਬਧ ਨਹੀਂ ਕਰਾਉਂਦੀ ਤਾਂ ਸੰਘਰਸ਼ ਕਰਨਾ ਉਸਦਾ ਫਰਜ਼ ਹੈ। ਸੰਘਰਸ਼ ਉਹ ਤਾਂ ਹੀ ਕਰੇਗਾ ਜੇਕਰ ਆਪਣੇ ਅਧਿਕਾਰਾਂ, ਸਰਕਾਰ ਦੀਆਂ ਗਤੀਵਿਧੀਆਂ, ਸਮਾਜਿਕ ਘਟਨਾਵਾਂ ਪ੍ਰਤੀ ਸੁਚੇਤ ਰਹੇਗਾ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲੈਣਾ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।